ਹਰ ਸੋ ਹੀਰਾ ਛਾਡ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤਾ। ਧੰਨ ਸੇ ਸੇਈ ਨਾਨਕ ਪੂਰਨ ਸੋਈ ਸੰਤਾ। ਜਹ ਸਾਧੂ ਗੋਬਿੰਦੋ ਭਜਨ, ਕੀਰਤਨ ਨਾਨਕ ਨੀਤਾ। ਨਾਉਣਾ ਤੂਣਾ ਛੁਟੈ, ਨਿਕਟ ਨ ਜਾਈਐ ਦੂਤ। ਪਰਮ ਸਤਿਕਾਰਯੋਗ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਛਤਰ ਚੌਰੋ ਤਖਤ ਦੇ ਮਾਲਕ ਵਾਲੀ ਦੋ ਜਹਾਨ ਸ਼ਬਦ ਅਵਤਾਰ ਧੰਨ ਧੰਨ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅੰਮ੍ਰਿਤਮਈ ਸ਼ੀਤਲਮਈ ਗੋਦ ਵਿੱਚ ਔਰ ਮਹਾਨ ਤਪਸਵੀ, ਤਤਬੇਤਾ, ਬ੍ਰਹਮਨਿਸ਼ਠ, ਬ੍ਰਹਮ ਸ਼ਰੋਤਾ, ਬ੍ਰਹਮ ਵਕਤਾ, ਨਾਮ ਬਾਣੀ ਦੇ ਰਸੀਏ, ਜਿਨ੍ਹਾਂ ਦੇ ਮਹਾਨ ਸਾਲਾਨਾ ਵਰਸੀ ਸਮਾਗਮ ਬ੍ਰਹਮ ਗਿਆਨੀ ਬ੍ਰਹਮਲੀਨ ਸ਼੍ਰੀਮਾਨ 108 ਸੰਤ ਬਾਬਾ ਨੰਦਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ 70ਵੇਂ ਸਾਲਾਨਾ ਵਰਸੀ ਸਮਾਗਮ ਤੇ ਆਏ ਹੋਏ ਮਹਾਨ ਮਹਾਂਪੁਰਖ ਔਰ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਔਰ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਉਹ ਅਦੁੱਤੀ ਸ਼ਕਤੀ, ਜਦੋਂ ਭਾਰਤ ਮਾਂ ਦੇ ਲਾਡਲਿਆਂ ਦੇ ਖੂਨ ਨਿਚੋੜੇ ਜਾਂਦੇ ਸੀ, ਜਦ ਮਾਵਾਂ ਕੋਲੋਂ ਪੁੱਤ, ਭੈਣਾਂ ਦੇ ਵੀਰ ਵਿਛੋੜੇ ਜਾਂਦੇ ਸੀ, ਜਦ ਭਗਤੀ ਕਰਦੇ ਰਿਸ਼ੀਆਂ ਦੇ ਫੜ ਗਲੇ ਮਰੋੜੇ ਜਾਂਦੇ ਸੀ, ਜਦ ਮਜ਼ਲੂਮਾਂ ਦੇ ਕੰਨਾਂ ਵਿੱਚ ਸਿੱਕਾ ਜਾਂਦਾ ਢਾਲ ਕੇ ਪਾਇਆ ਸੀ, ਤਦ ਰੱਬ ਇਸ ਚੋਲੇ ਵਿੱਚ ਛਪ ਕੇ ਸਤਿਗੁਰੂ ਗੁਰੂ ਰਵਿਦਾਸ ਬਣ ਆਇਆ ਸੀ। ਉਹਨਾਂ ਦੇ ਮਹਾਨ 497 ਜੋਤੀ ਜੋਤ ਸਮਾਗਮ ਇਸ ਡੇਰੇ ਦੇ ਸੰਤ ਬਾਬਾ ਹੀਰਾ ਦਾਸ ਮਹਾਰਾਜ, ਨਾਂਗਿਆਂ ਦਾ ਡੇਰਾ ਡਾਂਡੀਆਂ ਵਾਲੇ ਮਹਾਂਪੁਰਖਾਂ ਦੇ ਮੌਜੂਦਾ ਗੁਰਤਾ ਗੱਦੀ ਤੇ ਬਿਰਾਜਮਾਨ ਸ਼੍ਰੀਮਾਨ ਬਹੁਤ ਬਹੁਤ ਹੀ ਸਤਿਕਾਰਯੋਗ ਪਰਮ ਸਤਿਕਾਰਯੋਗ ਸ਼੍ਰੀਮਾਨ ਜੀ 108 ਸੰਤ ਜਸਵਿੰਦਰ ਸਿੰਘ ਜੀ ਡਾਂਡੀਆਂ, ਖਜ਼ਾਨਚੀ ਸ਼੍ਰੀ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਬਹੁਤ ਹੀ ਅਪਰੰਪਾਰ ਉਦਮ ਦੇ ਸਦਕਾ ਸਤਿਗੁਰਾਂ ਦੇ ਮਹਾਨ ਸਮਾਗਮ ਮਨਾਏ ਜਾਂਦੇ ਹਨ। ਤੋ ਉਚਾਰਨ ਕਰੀਏ ਸਤਿਗੁਰ ਦਾ ਨਾਮ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਬੋਲੋ ਬਈ, ਪਰਮੇਸ਼ਰ ਦਾ ਨਾਮ। ਸਬੂਤ ਕਰ ਦਿੱਤਾ ਹੁਣੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਉਹਨਾਂ ਦੀ ਅਪਰੰਪਾਰ ਕਿਰਪਾ ਹੈ। Who is deaf, dumb, lame and handicap? ਕਿਹੜਾ ਗੂੰਗਾ ਬਹਿਰਾ ਹੈ, ਕਿਹੜਾ ਅੰਗਹੀਣ ਹੈ? ਸਤਿਗੁਰਾਂ ਦਾ ਫਰਮਾਨ ਹੈ ਨਾ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਨੇ ਮਹਾਨ ਮਹਾਂਪੁਰਸ਼ਾਂ ਦੇ ਜਿਹੜੇ ਸ਼ਿਸ਼ ਹਨ, ਉਹਨਾਂ ਦੇ ਬੱਚਿਆਂ ਨੇ ਇਹ ਗਾਇਨ ਕੀਤਾ ਹੈ। ਸਤਿਗੁਰੂ ਦਾ ਫਰਮਾਨ ਹੈ, ਦੂਜੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜਿਵੇਂ ਫਰਮਾਨ ਕਰਦੇ ਹਨ ਕਿ ਅੱਖੀਂ ਬਾਝੋਂ ਦੇਖਣਾ, ਬਿਨ ਕੰਨਾਂ ਸੁਣਨਾ। ਇਹ ਹੋ ਗਈ ਹੈ ਗੱਲ। ਅਸੀਂ ਅੱਖਾਂ ਵਾਲੇ ਹੋ ਕਰਕੇ ਨਹੀਂ ਸਾਨੂੰ ਦੇਖ ਸਕਦੇ ਆਪਾਂ, ਕੰਨਾਂ ਕਰਕੇ ਹੈਗੇ ਲੈ ਕੇ ਆਏ ਹੋ ਆ ਘਰੋਂ, ਸੁਣਨ ਵਾਸਤੇ ਆਏ ਹੋ ਆ, ਦੇਖਣ ਵਾਸਤੇ ਕਰਨ ਆਏ ਹੋ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਪਰ ਤੁਸੀਂ ਸ਼ਰਵਣ ਨਹੀਂ ਕਰ ਰਹੇ ਹੋ। ਜਿਹਬਾ ਜਿਹੜੀ ਹੈ ਉਹ ਤੁਹਾਡੀ ਸਫਲ ਨਹੀਂ ਹੋ ਰਹੀ ਹੈ। ਸੁਣ ਰਹੇ ਹੋ ਤਾਂ ਕੁਝ ਹੋਰ ਹੀ ਸੁਣ ਰਹੇ ਹੋ, ਦੇਖ ਰਹੇ ਹੋ ਤਾਂ ਕੁਝ ਹੋਰ ਹੀ ਦੇਖ ਰਹੇ ਹੋ, ਕਰ ਰਹੇ ਹੋ ਤਾਂ ਕੁਝ ਹੋਰ ਹੀ ਕਰ ਰਹੇ ਹੋ। ਤੋ ਸਤਿਗੁਰੂ ਕਹਿੰਦੇ ਹਨ ਕਿ ਕਿਹੜਾ ਹੈ ਉਹ? ਇਹ ਬੱਚਿਆਂ ਨੇ ਸਾਬਤ ਕਰਤਾ, ਇਸ ਜਥੇ ਨੇ ਸਤਿਗੁਰਾਂ ਦੇ, ਕਿ ਸਤਿਗੁਰਾਂ ਦਾ ਫਰਮਾਨ ਜਿਹੜਾ ਹੈ, ਉਹ ਸਤਿਗੁਰ ਦੀ ਬਾਣੀ ਜਿਹੜੀ ਹੈ, ਉਹ ਮੂੰਹ ਤੋੜ ਜਵਾਬ ਹੈ। ਤੋ ਕਿਰਪਾ ਕਿਹਦੀ ਹੈ ਇਹ? ਇਹ ਕਹਿੰਦੇ ਕਿ ਅੱਖੀਂ ਬਾਝੋਂ ਦੇਖਣਾ, ਬਿਨ ਕੰਨੀਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭਾ ਬਾਝੋਂ ਬੋਲਣਾ, ਤੇ ਉਹ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਖਸਮ ਦਾ ਪ੍ਰਕਾਸ਼ ਹੈ ਸਤਿਗੁਰਾਂ ਦੇ, ਉਸ ਖਸਮ ਦੇ ਹੋਵੇ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੂੰ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਕੀ ਕਟੀਐ। ਤੋ ਮਹਾਨ ਮਹਾਂਪੁਰਸ਼ਾਂ ਦੇ ਸਮਾਗਮ ਹਨ, ਇਤਨੇ ਮਹਾਨ ਮਹਾਂਪੁਰਸ਼ ਡੇਰੇ ਤੋਂ ਵਰਸਾਏ ਗਏ ਹਨ ਕਿ ਉਹਨਾਂ ਦਾ ਜਿਹੜਾ ਜੇ ਗਿਣਨਾ ਕੀਤੀ ਜਾਵੇ, ਗਿਣਤੀ ਕੀਤੀ ਜਾਵੇ ਤਾਂ ਉਹਦਾ ਸਮਾਂ ਲੱਗਦਾ, ਪਰ ਉਹਨਾਂ ਦੀ ਅਪਰੰਪਾਰ ਬਖਸ਼ਿਸ਼ ਹੈ। ਤਾਂ ਅਗਰ ਅਸੀਂ ਆਪਣਾ ਜਿਹੜਾ ਜਨਮ ਕਰਮ ਦਾ ਮਲ ਨਹੀਂ ਲਾਹ ਸਕਦੇ, ਤਾਂ ਉਹਨਾਂ ਨੇ ਗਾਇਨ ਕੀਤਾ। ਉਹ ਸਮਾਂ ਸੀ, ਸਾਨੂੰ ਕੰਨਾਂ ਹੁੰਦਿਆਂ ਸਿੱਕਾ ਢਾਲ ਕੇ ਬਹਿਰੇ ਬਣਾਤਾ ਜਾਂਦਾ ਸੀ, ਗੂੰਗੇ ਬਣਾਤਾ ਜਾਂਦਾ ਸੀ, ਜ਼ੁਬਾਨ ਕੱਟ ਦਿੱਤੀ ਜਾਂਦੀ ਸੀ। ਪੈਰ ਜਿਹੜੇ ਆ ਲਾਹ ਦਿੱਤੇ ਜਾਂਦੇ ਸੀ, ਹੱਥ ਲਾਹ ਦਿੱਤੇ ਜਾਂਦੇ ਸੀ, ਅੱਖੀਆਂ ਜਿਹੜੀਆਂ ਹਨ ਉਹ ਅੰਧੀਆਂ ਕਰ ਦਿੱਤੀਆਂ ਜਾਂਦੀਆਂ ਸਨ। ਉਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਅੱਜ ਤੋਂ 648 ਸਾਲ ਪਹਿਲਾਂ ਇਸ ਕਲਯੁਗ ਦੀ ਧਰਤੀ ਤੇ ਆ ਕਰਕੇ ਉਹਨਾਂ ਨੇ ਵੰਗਾਰਿਆ ਉਸ ਵੇਲੇ ਦੇ ਹੁਕਮਰਾਨਾਂ ਨੂੰ। ਜੋ ਵੀ ਉਸ ਵੇਲੇ ਵਿਵਸਥਾ ਚੱਲ ਰਹੀ ਸੀ, ਜੋ ਰਾਜ ਭਾਗ ਦੇ ਅਧਿਕਾਰੀ ਸਨ, ਉਹਨਾਂ ਨੂੰ ਵੰਗਾਰਿਆ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ। ਸੁਰਸਰੀ ਸਰਲ ਕਿਰਤ ਬਾਨ, ਇਹ ਸੰਤ ਜਨ ਕਰਤ ਨਹੀਂ ਪਾਨੰ। ਬੜੇ ਬੜੇ ਰਾਜੇ ਉਹਨਾਂ ਦੇ ਚਰਨੀਂ ਪੈ ਗਏ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ, ਤੇ ਉਹਨਾਂ ਦੀ ਅਪਰੰਪਾਰ ਕਿਰਪਾ ਦੇ ਕਰਕੇ ਸਾਨੂੰ ਅੱਖਾਂ ਮਿਲੀਆਂ ਹਨ, ਕਿਉਂਕਿ ਐਸੇ ਹਾਲਾਤ ਸਨ, ਐਸਾ ਸਮਾਂ ਸੀ। ਆਪ ਜਾਣਦੇ ਵੀ ਹੋ, ਜਾਣ ਬੂਝ ਕੇ ਬਾਬਰੈ ਤੈ ਕਾਜ ਵਿਗਾਰਿਓ। ਮਹਾਂਪੁਰਸ਼ਾਂ ਨੇ ਪ੍ਰਵਚਨ ਕੀਤਾ ਹੁਣੇ ਹੀ। ਬਾਬਾ ਗੋਬਿੰਦ ਦਾਸ ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਤੋਂ ਪਰੋਸਾਏ ਹੋਏ ਸੰਤ ਬਾਬਾ ਦੇਸਰਾਜ ਮਹਾਰਾਜ ਜੀ ਨੇ ਵੀ ਵਚਨ ਕੀਤਾ ਕਿ ਸ਼ਰਵਣ ਕਰੋ, ਅੱਖੀਆਂ ਨਾਲ ਦਰਸ਼ਨ ਕਰੋ, ਸਤਿਗੁਰਾਂ ਦੇ ਆਏ ਹੋ ਤਾਂ ਟਾਈਮ ਜਿਹੜਾ ਹੈ ਉਹਦਾ ਲਾਹਾ ਲੈ ਲਓ। ਕਿਉਂ? ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਜਿਹੜੀ ਡਿਸਕ੍ਰਿਮੀਨੇਸ਼ਨ ਸੀ, ਅਨਟੱਚੇਬਿਲਟੀ ਜਿਹੜੀ ਹੈ, ਅਛੂਤਾ ਜਿਹੜੀ ਉਹਨੂੰ ਲਾਹਿਆ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ। ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਇਦਾਂ ਦੀ ਦਸ਼ਾ ਸੀ ਜਿਵੇਂ ਕਿ ਦਰਿੱਦਰ ਨੂੰ, ਗਰੀਬ ਨੂੰ, ਕਮਜ਼ੋਰ ਨੂੰ ਦੇਖ ਕੇ ਦੁਨੀਆ ਧਨਵਾਨ ਜਿਹੜਾ ਹੈ, ਅਮੀਰ ਬੰਦਾ ਤਾਂ ਹੱਸਦਾ ਹੈ, ਉਹਦੀ ਖਿੱਲੀ ਉਡਾਉਂਦਾ ਹੈ। ਇਹ ਮਹਾਂਪੁਰਸ਼ ਹਨ ਸੰਤ ਬਾਬਾ ਜੀ ਹੀਰਾ ਦਾਸ ਮਹਾਰਾਜ ਤੋਂ ਪਰੋਸਾਏ ਹੋਏ ਮਹਾਂਪੁਰਖ ਜਿਹੜੇ ਹੈ, ਉਹ ਪਰਉਪਕਾਰ ਕਰ ਰਹੇ ਹਨ। ਤੁਹਾਡੇ ਸਾਹਮਣੇ ਆ ਮੈਡੀਕਲ ਕੈਂਪ ਲਾਇਆ, ਦੁਖੀਆਂ ਦਾ, ਦਰਿੱਦਰਾਂ ਦਾ ਦੁੱਖ ਦੂਰ ਕਰਨ ਦੇ ਵਾਸਤੇ ਉਪਦੇਸ਼ ਕਰਾ ਰਹੇ ਆ ਤੁਹਾਨੂੰ, ਤੁਹਾਡਾ ਜੀਵਨ ਸਫਲ ਕਰਨ ਦੇ ਵਾਸਤੇ। ਤੋ ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ, ਅਸ ਦਸ ਅਸਦ ਕਰ ਤਲੈ ਸਭ ਕਿਰਪਾ ਤੁਮਾਰੀ। ਇਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਭਗਵਾਨ ਨੂੰ ਕਹਿੰਦੇ ਆ। ਮੈਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਰਜ਼ੋਈ ਕਰਦਾ ਕਿ ਸੱਚੇ ਪਾਤਸ਼ਾਹ, ਤੇਰੀ ਕਿਰਪਾ, ਸਾਡੇ ਤਾਂ ਕੋਈ ਜੀਣਾ ਹੀ ਨਹੀਂ ਸੀ। ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ, ਅਸ ਦਸ ਅਸਦ ਕਰ ਤਲੈ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾਮ। ਤੂੰ ਜਾਣਦਾ ਹੈ ਕਿ ਮੈਂ ਕੁਛ ਨਹੀਂ ਹੈ। ਕਿਉਂ? ਉਹ ਸਭੇ ਵਡਿਆਈਆਂ ਤੇਰੀਆਂ, ਕੋਈ ਨਾਉ ਨਾ ਜਾਣੇ ਮੇਰਾ। ਸਤਿਗੁਰਾਂ ਦਾ ਫਰਮਾਨ ਹੈ, ਅਸਦ ਦਸ ਅਸਦ ਕਰ ਤਲੈ, ਤੇਰੀ ਤਲੀ ਦੇ ਥੱਲੇ 18 ਸਿੱਧੀਆਂ, ਨੌ ਨਿਧੀਆਂ, ਸਾਰੇ ਹੀ ਪਦਾਰਥ ਹਨ। ਚਾਰ ਪਦਾਰਥ ਜਿਤਨੇ ਵੀ ਹਨ, ਧਰਮ, ਅਰਥ, ਕਾਮ ਔਰ ਮੋਕਸ਼ ਦਾ ਤੂੰ ਧਨੀ ਹੈ, ਤੂੰ ਮਾਲਕ ਹੈ। ਅਸਦ ਦਸ ਅਸਦ ਕਰ ਤਲੈ ਸਭ ਕਿਰਪਾ ਤੁਮਾਰੀ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾਮ। ਸਾਰੀ ਹੀ ਬਨਸਪਤੀ, ਸਾਰਾ ਹੀ ਜਿਤਨਾ ਵੀ ਲੌਲਾਕ ਹੈ, ਤੇਰੀ ਸ਼ਰਨ ਵਿੱਚ ਰਹਿੰਦਾ ਹੈ। ਤੇ ਕਿਉਂ ਤੂੰ ਕਾਮਨਾ ਨੂੰ ਪੂਰਨ ਕਰਨੇ ਵਾਲਾ ਹੈ, ਇੱਛਾ ਨੂੰ ਪੂਰਨ ਕਰਨੇ ਵਾਲਾ ਹੈ, ਮਰਯਾਦਾ ਦੇ ਵਿੱਚ ਰਹਿ ਕਰਕੇ ਸਰਬ ਦੀਆਂ ਇੱਛਾਵਾਂ ਪੂਰਨ ਕਰਦਾ ਹੈ। ਅਸਦ ਦਸ ਅਸਦ ਕਰ ਤਲੈ ਸਭ ਕਿਰਪਾ ਤੁਮਾਰੀ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾਮ। ਜੋ ਤੇਰੀ ਸਰਣਾਗਤਾ ਤਿਨ ਨਾਹੀ ਭਾਰ। ਜਿਹੜੇ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਨਹੀਂ ਨਾ ਆਉਂਦੇ, ਆ ਕਰਕੇ ਵੀ ਗੈਰ ਹਾਜ਼ਰ ਹਨ, ਔਰ ਜਿਹੜੇ ਹਾਜ਼ਰੀ ਲਾਉਣ ਆਏ ਆ, ਉਹਨਾਂ ਨੂੰ ਵੀ ਬੁਲਾ ਕੇ ਗੈਰ ਹਾਜ਼ਰ ਕਰਦੇ ਆ।
ਤੇ ਕਹਿੰਦੇ ਉਹ ਧਰਤੀ ਤੇ ਭਾਰ ਹੈ। ਧਰਤੀ ਨੂੰ ਬਿਲਡਿੰਗ ਦਾ ਭਾਰ ਨਹੀਂ ਲੱਗਦਾ, ਪਹਾੜਾਂ ਦਾ ਭਾਰ ਨਹੀਂ ਲੱਗਦਾ ਕਿ ਉਹ ਪਰਮੇਸ਼ਰ ਨੇ ਬਣਾਇਆ ਹੈ ਉਹ ਆਪ। ਤੋ ਇਸ ਕਰਕੇ ਜੋ ਤੇਰੀ ਸਰਣਾਗਤ ਆ, ਤਿਨ ਨਾਹੀ ਭਾਰ। ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਇਹ ਜੰਜਾਲ ਜਿਹੜਾ ਹੈ, ਸੰਸਾਰ ਜੰਜਾਲ 'ਚ ਪੈ ਜਾਂਦਾ ਹੈ। ਸੰਸਾਰ ਜੰਜਾਲ ਦਾ ਨਾਂ ਚੋਂ ਕੱਢਣ ਵਾਸਤੇ ਮਹਾਂਪੁਰਖ ਆਉਂਦੇ ਹਨ, ਨੰਦਦਾਸ ਮਹਾਰਾਜ, ਸੰਤ ਬਾਬਾ ਹਰੀਦਾਸ ਮਹਾਰਾਜ, ਜਿਤਨੇ ਵੀ ਇਸ ਡੇਰੇ ਤੋਂ ਵਰਸਾਏ ਹੋਏ ਹਨ, ਜੋ ਮਹਾਨ ਸਟੇਜ ਤੇ ਸੁਭਾਇਮਾਨ ਹਨ, ਇਹਨਾਂ ਦੇ ਜਿਤਨੇ ਵੀ ਸਤਿਗੁਰੂ ਹਨ, ਸਾਰੇ ਹੀ ਜੋ ਵੀ ਸੰਸਾਰ ਦੇ ਵਿੱਚ ਰਿਹਾ ਹੈ, ਰਿਸ਼ੀ ਲੋਕ ਜਿਹੜੇ ਹੈ, ਜਿਤਨੀ ਵਿਭੂਤੀਆਂ ਜਿਹੜੀਆਂ ਸਾਰੀਆਂ ਇਸ ਸੰਸਾਰ ਤੇ ਭ੍ਰਮਣ ਕਰ ਰਹੀਆਂ ਹਨ, ਉਹ ਚੱਲਦੇ ਫਿਰਦੇ ਤੀਰਥ ਹਨ। ਜੋ ਤੇਰੀ ਸਰਣਾਗਤ ਆ, ਤਿਨ ਨਾਹੀ ਭਾਰ। ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਤੋ ਕਹਿੰਦੇ ਪਰਮੇਸ਼ਰ, ਇਹ ਜਿੱਦਾਂ ਦਾ ਤੂੰ ਹੈ, ਤੂੰ ਹੀ ਹੈ, ਤੇਰੇ ਵਰਗਾ ਕੋਈ ਨਹੀਂ ਹੈ। Nobody is equal to you. ਜੋ ਤੂੰ ਹੈ, ਉਹ ਤੂੰ ਹੀ ਹੈ। ਤੋ ਇਸ ਕਰਕੇ ਤੇਰੀ ਜਿਹੜੀ ਸਿਫਤ ਹੈ, ਤੇਰੀ ਜਿਹੜੀ ਸਲਾਹ ਹੈ, ਤੇਰੀ ਜਿਹੜੀ ਉਸਤਤ ਹੈ, ਤੇਰੀ ਵਡਿਆਈ ਕੀਤੀ ਨਹੀਂ ਜਾ ਸਕਦੀ। ਇਸ ਕਰਕੇ ਉਸ ਮਹਾਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ ਅੱਜ ਇਸ ਡੇਰੇ ਵੱਲੋਂ ਮਨਾਏ ਜਾ ਰਹੇ ਜੋਤੀ ਜੋਤ ਸਮਾਗਮ ਤੇ ਉਹਨਾਂ ਮਹਾਨ ਸਤਿਗੁਰਾਂ ਨੂੰ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗਲ ਵਿੱਚ ਪੱਲਾ ਪਾ ਕਰਕੇ ਮੈਂ ਆਪਣੇ ਰੋਮ ਰੋਮ ਦੇ ਨਾਲ ਸਾਸ਼ਟਾਂਗ ਅਸ਼ਟਾਂਗ ਡੰਡਵਤ ਪ੍ਰਣਾਮ ਕਰਦਾ ਹਾਂ। ਔਰ ਸੰਤ ਬਾਬਾ ਹੀਰਾ ਦਾਸ ਮਹਾਰਾਜ ਜੀ ਨੂੰ, ਸੰਤ ਬਾਬਾ ਹਰੀਦਾਸ ਮਹਾਰਾਜ ਜੀ ਨੂੰ, ਸੰਤ ਬਾਬਾ ਨੰਦ ਦਾਸ ਮਹਾਰਾਜ ਜੀ ਨੂੰ, ਸੰਤ ਬਾਬਾ ਜਸਵਿੰਦਰ ਸਿੰਘ ਜੀ ਡਾਹਣੀਆਂ, ਬੀਬੀ ਕਿਰਪੋ ਜੀ, ਦੀਪੋ ਜੀ, ਗੁਰਦਿੱਤਾ ਜੀ, ਟਹਿਲਨਾਥ ਜੀ, ਸੰਤ ਬਾਬਾ ਟਹਿਲਨਾਥ ਜੀ, ਸੰਤ ਬਾਬਾ ਪ੍ਰੇਮਦਾਸ ਜੀ ਮਹਾਰਾਜ, ਸੰਤ ਬਾਬਾ ਗਿਆਨਦਾਸ ਜੀ ਮਹਾਰਾਜ, ਸਾਰੇ ਹੀ ਮਹਾਂਪੁਰਖਾਂ ਨੂੰ ਜੋ ਸਟੇਜ ਤੇ ਸੁਭਾਇਮਾਨ ਹਨ, ਉਹਨਾਂ ਨੂੰ ਨਮਸਕਾਰ ਕਰਦਾ ਹੋਇਆ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਦਾ ਹੋਇਆ ਆਪ ਤੋਂ ਰਜ਼ਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਸਰਬ ਏਕ ਸੰਤਾਂ ਮਹਾਂਪੁਰਖਾਂ ਕੀ ਜੈ।
ਭਗਵਾਨ ਕੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।